ਦੇਵਾਂ ਕਾਵਿ ਸੁਣਾ ਹੱਸ ਹੱਸ ਮੈਂ, ਬੜਾ ਭਰਤਾ ਤਰਜ ਵਿੱਚ ਰਸ ਮੈਂ, ਕਰਾਂ ਪਹਿਲੇ ਗੁਰਾਂ ਦਾ ਜਸ ਮੈਂ। ਮੇਰੀ ਜੀਭ ਕੀ ਸਿਫਤ ਕਰ ਸਕਦੀ ਐ, ਪਿੰਨ ਲਿਖਦੀ ਰਹੀ ਲਿਖ ਥੱਕਦੀ ਆ।
ਲਿਆ ਉੱਤਮ ਬਨਸ ਵਿੱਚ ਜਰਮੈ, ਹੁੰਦਾ ਪਿਤਾ ਦੇ ਦਵਾਰੇ ਧਰਮੈ। ਪਿੰਡਾ ਨਰਮ ਮਖਮਲੋ ਨਰਮੈ, ਚਿਹਰਾ ਵਾਂਗ ਗੁਲਾਬੀ ਫੁੱਲ ਦੇ ਐ, ਗੁਰੂ ਨਾਨਕ ਸਾਂਝੇ ਕੁੱਲ ਦੇ ਐ।
ਗੱਲ ਰੱਬ ਦੇ ਬੰਦੇ ਦੀ ਤੋਰੀ, ਡਾਢੇ ਰੰਗਤ ਬਣਾਤੀ ਗੋਰੀ, ਅੱਖ ਰਸ ਦੀ ਭਰੀ ਕਟੋਰੀ, ਪਿੰਡਿਓਂ ਕਸਤੂਰੀ ਮਹਿਕੇ ਜੀ, ਮੱਥਾ ਵਾਂਗ ਚੰਦਰਮਾ ਟਹਿਕੇ ਜੀ।
ਤਸਵੀਰ ਬੜੀ ਮਨਮੋਹਣੀ, ਕਦ ਮਿਆਨਾ ਸਜੇ ਖੜੋਣੀ, ਦੰਦਰਾਲ ਹੱਦੋਂ ਵੱਧ ਸੋਹਣੀ, ਜਦੋਂ ਹੱਸਦੇ ਫਲਾਵਰ ਡੁੱਲਦੇ, ਗੁਰੂ ਨਾਨਕ ਸਾਂਝੇ ਕੁੱਲ ਦੇ ਐ।
ਘਰ ਖੱਤਰੀ ਦੇ ਜਨਮ ਜਹਾਨਾ, ਦੂਜਾ ਬਾਲਾ ਜਾਟ ਦੀਵਾਨਾ, ਤੀਜਾ ਮੀਰ ਰਲਿਆ ਮਰਦਾਨਾ, ਬਹਿ ਇਕੱਠੇ ਸਾਜ਼ ਵਜਾਉਂਦੇ ਸੀ, ਰੱਬ ਨਾਂ ਦੇ ਸੋਲੇ ਗਾਉਂਦੇ ਸੀ।
ਉਹ ਦੇਵੇ ਛੂਤ ਟੁਕਣ ਨਾ ਨੇੜੇ, ਬੜੇ ਭੂਤ ਭਰਮ ਨਾ ਵੇੜੇ, ਪੈ ਕੇ ਤਿੱਕੜੀ ਰਾਗ ਨੂੰ ਛੇੜੇ, ਪਰ ਨਗਮੇ ਜਿਉਂ ਬੁੱਲ ਬੁੱਲ ਦੇ ਆ, ਗੁਰੂ ਨਾਨਕ ਸਾਂਝੇ ਕੁੱਲ ਦੇ ਆ।
ਜਦ ਗੁਰੂ ਸੀ ਉਮਰ ਦੇ ਲਹਿਰੇ, ਮੱਝਾਂ ਚਾਰਨ ਇੱਕ ਜਾ ਬਹਿਰੇ, ਪੈ ਗਏ ਧੁੱਪ ਵਿੱਚ ਸਿਖਰ ਦੁਪਹਿਰੇ, ਜਦ ਸੂਰਜ ਸਿਰ ਤੇ ਆਇਆ ਸੀ, ਸੱਪ ਫਣ ਦਾ ਕਰਤਾ ਛਾਇਆ ਸੀ।
ਉਹ ਗੱਲ ਕਿਸੇ ਨੇ ਨਗਰ ਵਿੱਚ ਦੱਸਤੀ, ਇੱਥੇ ਉਹੋ ਜੀ ਪਵਿੱਤਰ ਹਸਤੀ, ਸਾਰੀ ਵੇਖਣ ਜਾਂਦੀ ਬਸਤੀ, ਸੁਣ ਪਰਦੇ ਕੰਨਾਂ ਦੇ ਖੁੱਲਦੇ ਆ, ਗੁਰੂ ਨਾਨਕ ਸਾਂਝੇ ਕੁੱਲ ਦੇ ਆ।
ਗੁਰੂ ਹਰੀ ਦਾ ਦਵਾਰਾ ਮੱਲਿਆ, ਦੀਵਾ ਅੰਦਰ ਨਾਮ ਦਾ ਜਲਿਆ, ਪਿਤਾ ਕਾਲੂ ਵਣਜ ਨੂੰ ਘੱਲਿਆ, ਸੱਚੇ ਕਰੇ ਸੱਚ ਦੇ ਸੌਦੇ ਜੀ, ਨਾਲ ਮੁਸ਼ਕਲ ਮਿਲਦੇ ਅਹੁਦੇ ਜੀ।
ਉਹ ਤੋਲੇ ਤੱਕੜੀ ਲੈ ਪਕੜ ਪਸੇਰਾ, ਸ਼ਾਵਾ ਧਨ ਦਿਆ ਤਿਆਗੀ ਸ਼ੇਰਾ, ਕਹੀ ਜਾਂਦਾ ਤੇਰਾ ਤੇਰਾ, ਬਸ ਦਾਣੇ ਸਾਰੇ ਤੁਲਦੇ ਆ, ਗੁਰੂ ਨਾਨਕ ਸਾਂਝੇ ਕੁੱਲ ਦੇ ਆ।
ਗਏ ਪਰਬਤ ਤੇ ਇੱਕ ਵਾਰੀ ਜੀ, ਗਏ ਪਰਬਤ ਤੇ ਇੱਕ ਵਾਰੀ, ਉਥੇ ਝਗੜਿਆ ਪੀਰ ਕੰਧਾਰੀ, ਉਹਨੇ ਡੇਗਤੀ ਪਹਾੜੀ ਭਾਰੀ, ਫੜ ਗੁਰੂ ਨਾਨਕ ਦੇ ਉੱਤੇ ਜੀ, ਤਿੰਨੇ ਰਹਿ ਜਾਵਣਗੇ ਸੁੱਤੇ ਜੀ।
ਉਹ ਸ਼ਹਿਰ ਕਰੇ ਨਾ ਵਡਿਆਈ ਫੋਕੀ, ਇੱਕ ਹੱਥ ਤੇ ਪਹਾੜੀ ਰੋਕੀ, ਪੰਜਾ ਸਾਹਿਬ ਕਹਿਣ ਕੁੱਲ ਲੋਕੀ, ਸਿੱਖ ਯਾਦ ਰੱਖਣ ਨਾ ਭੁੱਲਦੇ ਆ, ਗੁਰੂ ਨਾਨਕ ਸਾਂਝੇ ਕੁੱਲ ਦੇ ਆ।
ਕਰੇ ਤੀਰਥ ਦੂਰ ਵਲੈਤਾਂ, ਆਦਰ ਰਚਿਆ ਗ੍ਰੰਥ ਹਕੈਤਾਂ, ਉੱਤੇ ਲਿਖੀਆਂ ਕੁਰਾਨੀ ਐਤਾਂ, ਗਲ ਭਗਵੇਂ ਚੋਲੇ ਸੱਜ ਗਏ ਸੀ, ਨਾਲੇ ਕਰਨ ਮੱਕੇ ਦਾ ਹੱਜ ਗਏ ਸੀ।
ਗੁਰੂ ਨਾਨਕ ਜੀ ਅਲਬੇਲੇ, ਜਿੱਥੇ ਬਹਿ ਗਏ ਲੱਗ ਗਏ ਮੇਲੇ, ਸਿੱਖ ਬਣ ਗਏ ਕਰੋੜਾਂ ਚੇਲੇ, ਪ੍ਰਚਾਰ ਸੁਣਾਉਂਦੇ ਮੁੱਲ ਦੇ ਆ, ਗੁਰੂ ਨਾਨਕ ਸਾਂਝੇ ਕੁੱਲ ਦੇ ਆ।
ਬਾਬੂ ਛੱਡ ਗਏ ਬਿਰਧ ਹੋ ਚੋਲੇ, ਲੋਕਾਂ ਮਗਰੋਂ ਪਰੋਲੇ ਫੋਲੇ, ਸੱਚੇ ਸਾਹਿਬ ਬਲਾਲੇ ਕੋਲੇ, ਲੈ ਗਿਆ ਪਾਸ ਬੁਲਾ ਕੇ ਕਾਦਰ ਸੀ, ਦੋਹਾਂ ਦੀਨਾਂ ਨੇ ਵੰਡ ਲਈ ਚਾਦਰ ਸੀ।
ਉਹ ਦਸ ਮਗਰੋਂ ਫਿਰਨ ਕੀ ਲੱਭਦੇ, ਇੱਕ ਫੂਕਣ ਤੇ ਇੱਕ ਦੱਬਦੇ, ਨੂਰ ਰਲ ਗਿਆ ਨੂਰ ਵਿੱਚ ਰੱਬ ਦੇ, ਸਿਰ ਛਤਰ ਜਹਾਨਾਂ ਝੁੱਲਦੇ ਆ, ਗੁਰੂ ਨਾਨਕ ਸਾਂਝੇ ਕੁੱਲ ਦੇ ਆ।